ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਜਹਾਂਗੀਰ ਤੋਂ ਨਗਰ ਕੀਰਤਨ ਸਜਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਅੱਜ ਨਕੋਦਰ ਦੇ ਪਿੰਡ ਜਹਾਂਗੀਰ ਤੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਸਮੂਹ ਕਮੇਟੀ ਵੱਲੋਂ ਨਗਰ ਕੀਰਤਨ ਸਜਾਇਆ ਗਿਆ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਅਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਐਸਜੀਪੀਸੀ ਦੇ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ ਅਤੇ ਯੂਥ ਅਕਾਲੀ ਦਲ ਦੇ ਆਗੂ ਰਾਜ ਕਮਲ ਐਡਵੋਕੇਟ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਬਾਬਾ ਦੀਪ ਸਿੰਘ ਸਮੂਹ ਕਮੇਟੀ ਵੱਲੋਂ ਉਹਨਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਨਗਰ ਕੀਰਤਨ ਦੇ ਵਿੱਚ ਗੱਤਕਾ ਪਾਰਟੀਆਂ ਵੱਲੋਂ ਆਪਣੇ ਕਰਤੱਵ ਦਿਖਾਏ ਗਏ ਅਤੇ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਲੰਗਰ ਲਗਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਅਤੇ ਜੋ ਜਿਸ ਪਿੰਡ ਦੇ ਵਿੱਚ ਵੀ ਨਗਰ ਕੀਰਤਨ ਪਹੁੰਚਿਆ, ਉਸ ਪਿੰਡ ਵਿੱਚ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਅਤੇ ਇਸ ਮੌਕੇ ਬਲਦੇਵ ਸਿੰਘ ਕਲਿਆਣ, ਜੋ ਕਿ ਐਸਜੀਪੀਸੀ ਦੇ ਮੀਤ ਪ੍ਰਧਾਨ ਨੇ, ਉਹਨਾਂ ਨੇ ਪਹੁੰਚ ਕੇ ਕਮੇਟੀ ਨੂੰ ਇਸ ਨਗਰ ਕੀਰਤਨ ਦੇ ਕੱਢਣ ਦੀ ਸ਼ਲਾਘਾ ਕੀਤੀ ਅਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡੇ ਨੌਜਵਾਨਾਂ ਨੂੰ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ। ਏ ਸੋ ਨਿਹਾਲ। ਏ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਹਾਂਗੀਰੋਂ ਤੁਰਨ ਲੱਗਾ ਜੀ, ਪਿੰਡ ਦੀ ਉੱਤਰੀ ਪਰਿਕਰਮਾ ਕਰਨ ਲੱਗਾ ਜੀ। ਹਾਂ।
ਹਾਂਜੀ ਸਰ, ਅੱਜ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਨਗਰ ਕੀਰਤਨ ਕੱਢੇ ਜਾ ਰਹੇ, ਕੀ ਕਹਿਣਾ ਚਾਹੋਗੇ?
ਅੱਜ ਹੀ ਪਿੰਡ ਜਹਾਂਗੀਰ ਤੋਂ ਸਮੂਹ ਸੰਗਤ ਨੇ ਬਾ- ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਆਰੰਭਤਾ ਕੀਤੀ ਹੈ, ਜਿਹੜੇ ਵੱਖ-ਵੱਖ ਪਿੰਡਾਂ ਹੋਰ ਮੱਲੀਆਂ ਕਲਾਂ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਇਹ ਜਾ ਕੇ ਗੁਰੂ ਮਹਾਰਾਜ ਨੇ ਆਪ ਦਾ ਅ, ਅੰਗ ਸੰਗ ਸਹਾਈ ਹੋ ਕੇ ਸਾਰੇ ਨਗਰ ਕੀਰਤਨ ਜਿਹੜਾ ਜਾਣਾ ਵਾ, ਤੇ ਇਹ ਬਹੁਤ ਵਧੀਆ ਉਪਰਾਲਾ ਵਾ ਸਮੂਹ ਕਮੇਟੀ ਦਾ। ਮੈਂ ਆਪਣੇ ਹਲਕਾ ਨਕੋਦਰ ਵੱਲੋਂ, ਸਾਡੇ ਮੇਰੇ ਸ- ਭੁੱਲਰ ਪਰਿਵਾਰ ਵੱਲੋਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਉਪਰਾਲਾ ਇਹੋ ਜਿਹਾ, ਸਾ- ਤਾਂਹੀਓ ਸਾਡੀ ਅ, ਬੱਚਿਆਂ ਨੂੰ ਪਤਾ ਲੱਗੂਗਾ ਕਿ ਕੀ ਇਤਿਹਾਸ ਆ ਸਾਰਾ, ਕਿ ਹੁਣ ਜਿਉਂ-ਜਿਉਂ ਪਿੰਡਾਂ 'ਚ ਜਾਣਾ, ਜਿਉਂ-ਜਿਉਂ ਸਰਵਣ ਕਰਨਗੇ ਇਤਿਹਾਸ ਢਾਡੀ ਵਾਰਾਂ ਰਾਹੀਂ ਸੁਣਨਗੇ, ਤੇ ਉਸ ਉਸ ਨਾਲ ਸਾਡੇ ਬੱਚਿਆਂ ਨੂੰ ਵੀ ਜਾਗਰੂਕਤਾ ਹੁੰਦੀ ਹੈ ਕਿ ਕਿਵੇਂ ਸ਼ਹੀਦੀਆਂ ਦਿੱਤੀਆਂ ਸਾਰਾ। ਇਹ ਬਹੁਤ ਵਧੀਆ ਉਪਰਾਲਾ, ਮੈਂ ਵਧਾਈ ਦੇ ਪਾਤਰ ਨੇ ਜੀ ਇਹ ਕਿ ਜਿਹੜਾ ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਹਨਾਂ ਨੇ ਸ਼ਹੀਦੀ ਦਿਹਾੜਾ ਮਨਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਹਾਂਗੀਰ ਨਗਰ ਤੋਂ ਜਿਹੜਾ ਨਗਰ ਕੀਰਤਨ ਦੀ ਆਰੰਭਤਾ ਹੋਈ ਆ, ਮੈਂ ਯੂਨੀਅਨ ਮੀਤ ਪ੍ਰਧਾਨ ਐਸਜੀਪੀਸੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਇਲਾਕੇ ਦੀ ਸੰਗਤ ਦੇ ਉਪਰਾਲੇ ਦਾ ਧੰਨਵਾਦ ਕਰਦਾ ਔਰ ਮੈਂ ਸਮਝਦਾ ਵੀ ਇਹੋ ਜਿਹੇ ਉਪਰਾਲੇ ਕਰਕੇ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਾਉਣਾ, ਇਹ ਬਹੁਤ ਵੱਡਾ ਉਪਰਾਲਾ ਵਾ। ਸੋ ਮੇਰਾ ਆਪਣਾ ਹੀ ਹਲਕਾ ਵਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਮੇਰੇ ਹਲਕੇ ਵਿੱਚ ਹੀ ਪਿੰਡ ਪੈਂਦੇ ਆ। ਅੱਜ ਜਹਾਂਗੀਰ ਤੋਂ ਇਹ ਆਰੰਭਤਾ ਕੀਤੀ ਗਈ ਆ ਔਰ ਮੱਲੀਆਂ, ਗਿੱਲਾਂ, ਕਈ ਪਿੰਡਾਂ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਇੱਥੇ ਜਹਾਂਗੀਰ ਆ ਕੇ ਇਹਦੀ ਸਮਾਪਤੀ ਹੋਣੀ ਆ। ਮੇਰੇ ਨਾਲ ਜਿੱਥੇ ਰਾਜ ਕਮਲ ਸਿੰਘ ਜੀ ਭੁੱਲਰ, ਸੀਨੀਅਰ ਅਕਾਲੀ ਆਗੂ ਨਕੋਦਰ, ਔਰ ਮੇਰੇ ਨਾਲ ਗੁਰਪ੍ਰੀਤ ਸਿੰਘ ਜੀ ਰਾਮਪੁਰ, ਮੈਨੇਜਰ, ਐਡੀਸ਼ਨਲ ਮੈਨੇਜਰ ਗੁ- ਗੁਰਦੁਆਰਾ ਬੇਰ ਸਾਹਿਬ, ਔਰ ਬੌਲੀ ਸਾਹਿਬ ਦੇ ਮੈਨੇਜਰ ਕੁਲਵਿੰਦਰ ਸਿੰਘ ਜੀ ਵੀ ਨਾਲ ਇਸ ਨਗਰ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸੋ ਮੈਂ ਇਸ ਉਪਰਾਲੇ ਦੀ ਬਹੁਤ ਹੀ ਸ਼ਲਾਘਾ ਕਰਦਾ ਵਾਂ ਤੇ ਧੰਨਵਾਦ ਕਰਦਾ, ਤੇ ਜਿੱਥੇ ਗੁਰੂ ਸਾਹਿਬ ਪੰਜ ਪਿਆਰਿਆਂ ਦੀ ਦੇਖ ਰੇਖ ਥੱਲੇ ਇਹ ਨਗਰ ਕੀਰਤਨ ਆਰੰਭਤਾ ਹੋ ਰਿਹਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ, ਜੋ ਕਿ ਸਾਰੇ ਹੀ ਜਿੰਨੇ ਸੁਸਾਇਟੀ ਦੇ ਮੈਂਬਰ ਆਏ ਨੇ ਸਾਡੇ ਨਾਲ, ਜਗਤਾਰ ਸਿੰਘ ਜੀ ਖੁੱਸੇ, ਅਵਤਾਰ ਸਿੰਘ ਜੀ, ਤੀਰਥ ਸਿੰਘ ਸਮਰਾ, ਹੋਰ ਸਮੁੱਚੀ ਗ੍ਰਾਮ ਪੰਚਾਇਤ ਵੀ ਨਾਲ, ਹੋਰ ਵੀ ਧਾਰਮਿਕ ਜਥੇਬੰਦੀਆਂ ਦੇ ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਇਲਾਕੇ ਦੀ ਸੰਗਤ ਇਸ ਨਗਰ ਕੀਰਤਨ ਨੂੰ ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਕਰਦੇ ਹਾਂ। ਸਾਡੀ ਸੁਸਾਇਟੀ ਦਾ ਇਹੀ ਮਕਸਦ ਹੈ ਕਿ ਜਿਹੜੇ ਅੱਜ ਸਾਡੇ ਨਿਆਣੇ ਪਤਨਪੁਰੇ ਵੱਲ ਜਾ ਰਹੇ ਆ ਤੇ ਗੁਰਬਾਣੀ ਦੇ ਨਾਲ ਜੁੜਨ ਤੇ ਗੱਤਕੇ ਦੀ ਸਿਖਲਾਈ ਵੀ ਕਰ ਰਹੇ ਆ। ਸਾਡੇ ਕਾਫੀ ਪਿੰਡੋਂ ਬੱਚੇ, ਦਸ ਪੰਦਰਾਂ ਬੱਚੇ ਜਿਨ੍ਹਾਂ ਨੇ ਗੱਤਕੇ ਦੀ ਸਿਖਲਾਈ ਕੀਤੀ ਆ। ਇੱਕ ਬਹੁਤ ਵਧੀਆ ਸਾਡੇ ਪਿੰਡ ਨੇ ਉਪਰਾਲਾ ਕੀਤਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਗ੍ਰੰਥੀ ਸਿੰਘ ਇੱਕ ਬਹੁਤ ਵਧੀਆ ਲਿਆਂਦਾ ਸੂਝਵਾਨ, ਜਿਹੜਾ ਕਿ ਸ਼ਾਮ ਨੂੰ ਡੇਢ ਘੰਟਾ ਕਲਾਸ ਗੁਰਬਾਣੀ ਦੀ ਲਾਉਂਦਾ। ਅਸੀਂ ਇਸ ਨਗਰ ਦੇ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਭਾਗਾਂ ਵਾਲਾ ਦਿਨ ਆ ਜਿਹੜਾ ਇਸ ਪਾਸੇ ਨੂੰ ਤੁਰਿਆ ਇਸ ਨਗਰ, ਇਹ ਇਲਾਕਾ ਪੂਰਾ ਸਹਿਯੋਗ ਦਿੰਦੇ ਨਾਲ। ਅਸੀਂ ਇਸੇ ਤਰ੍ਹਾਂ ਇਸ ਫੁਲਵਾੜੀ ਨੂੰ ਜੋ ਉਹਦੇ ਮਾਰਗ ਤੇ ਚੱਲਣ ਦੇ ਬਾਬਾ ਦੀਪ ਸਿੰਘ ਦੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਸੇਵਾਦਾਰ ਹੋ ਕੇ ਵਿਚਰਾਂਗੇ। ਵੱਧ ਤੋਂ ਵੱਧ ਇੱਧਰ ਨੂੰ ਜੁੜਨ ਦੀ ਲੋੜ ਆ। ਸਾਨੂੰ ਪਖੰਡਵਾਦ ਤੋਂ, ਡੇਰਾਵਾਦ ਤੋਂ ਕੁਛ ਨਹੀਂ ਮਿਲਣਾ। ਜੋ ਸਾਨੂੰ ਮਿਲਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ। ਕਹਿੰਦਾ ਬਹੁਤ ਵੱਡੀ ਦਾਤ ਬਖਸ਼ੀ ਇਹਨਾਂ ਨੂੰ ਵੀ ਸਰਪੰਚ ਨੇ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ, ਇਹਨਾਂ ਨੂੰ ਬੇਟੇ ਦੀ ਵੀ, ਪੋਤਰੇ ਦੀ ਵੀ, ਦੋਹਤੇ ਦੀ ਵੀ ਪ੍ਰਾਪਤ ਹੋਈ ਆ। ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਜਿਹੜਾ ਪਿੰਡ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਸਾਡੇ ਅਹ, ਪਿੰਡ ਲਈ ਭਾਗਾਂ ਵਾਲਾ ਟਾਈਮ ਆ ਜਿਹੜਾ ਅੱਜ ਸਤਾਰ੍ਹਵਾਂ ਵਿਸ਼ਾਲ ਨਗਰ ਕੀਰਤਨ ਬਾਬਾ ਦੀਪ ਸਿੰਘ ਜੀ ਨੂੰ ਸਮਰਪਿਤ ਕੱਢਿਆ ਜਾ ਰਿਹਾ, ਔਰ ਅਸੀਂ ਇਸ ਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ ਕਿ ਹਰਜਿੰਦਰ ਸਿੰਘ, ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਇਸ ਫੈਡਰੇਸ਼ਨ ਦੇ ਨਾਲ ਜੁੜਿਆ ਹੋਇਆ, ਉਹਦਾ ਵੱਡਾ ਉਪਰਾਲਾ ਸਾਡੇ ਸਾਰੇ ਇਲਾਕੇ ਦਾ ਉਪਰਾਲਾ ਆ, ਜਿਹਦਾ ਕਰਕੇ ਹਰ ਸਾਲ ਇਹ ਨਗਰ ਕੀਰਤਨ ਕੱਢਦੇ ਆ ਕਿ ਆਉਣ ਵਾਲੀਆਂ ਸਾਡੀਆਂ ਨਸਲਾਂ ਨੂੰ, ਆਉਣ ਵਾਲੇ ਸਾਡੇ ਜਿਹੜੇ ਨੌਜਵਾਨ ਆ, ਸਾਡੇ ਇਤਿਹਾਸ ਬਾਰੇ, ਬਾਬਾ ਦੀਪ ਸਿੰਘ ਜੀ ਦੇ ਸ਼ਹਾਦਤ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਇਹ ਬਹੁਤ ਵੱਡਾ ਉਪਰਾਲਾ। ਮੈਂ ਇਹ ਸਾਰੇ ਹੀ ਪਰਿਵਾਰ ਨੂੰ ਔਰ ਸਾਰੇ ਇਲਾਕੇ ਨੂੰ, ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਸ ਸਮੇਂ ਤੇ, ਔਰ ਕਾਮਨਾ ਕਰਦਾ ਕਿ ਸੱਚੇ ਪਾਤਸ਼ਾਹ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜਿਸ ਨਾਲ ਇਸ ਤੋਂ ਵੱਧ ਤੋਂ ਵੱਧ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।